ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਅਤੇ ਰਚਨਾਵਾਂ ਦੇ ਨਾਲ ਸੰਬੰਧਿਤ ਕੁਝ ਇੰਪੋਰਟੈਂਟ MCQ। ਹਾਂਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਇਹ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ? ਤੇ ਸਿੱਖ ਧਰਮ, ਸਿੱਖ ਗੁਰੂਜ਼ ਟੌਪਿਕ ਤੁਹਾਡੇ ਲਈ ਹੋਰ ਵੀ ਜ਼ਿਆਦਾ ਇੰਪੋਰਟੈਂਟ ਆ ਪੇਪਰ B ਅਤੇ ਪੇਪਰ A ਦੇ ਪੁਆਇੰਟ ਆਫ View ਤੋਂ, ਠੀਕ ਹੈ ਜੀ? ਤੇ ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਆਪਣਾ ਆਪਣਾ ਸਿਲੇਬਸ ਉਠਾ ਕੇ ਦੇਖ ਸਕਦੇ ਹੋ। ਪੇਪਰ A ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ ਪੰਜਾਬੀ ਐਲੀਜੀਬਿਲਿਟੀ ਟੈਸਟ ਦੇ ਵਿੱਚ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਅਤੇ ਰਚਨਾਵਾਂ ਦੇ ਨਾਲ ਸੰਬੰਧਿਤ ਪ੍ਰਸ਼ਨ, ਅਤੇ ਪੇਪਰ B ਦੇ ਵਿੱਚ ਇੱਕ ਤਾਂ ਤੁਹਾਨੂੰ GK ਦੇ ਪੋਰਸ਼ਨ ਦੇ ਵਿੱਚ ਆਉਣਾ ਹੈ 14th sanctuary onward history, ਠੀਕ ਹੈ? ਉਹਦੇ ਵਿੱਚ ਸਿੱਖ ਧਰਮ ਬਹੁਤ ਇੰਪੋਰਟੈਂਟ ਟੌਪਿਕ ਆ। ਤੇ ਦੂਸਰਾ ਜੋ ਪੰਜਾਬ GK ਤੁਹਾਨੂੰ ਲਾਸਟ ਤੇ ਤੁਹਾਡੇ ਸਿਲੇਬਸ ਦੇ ਵਿੱਚ ਮੈਂਸ਼ਨ ਆ। ਸਾਰੇ ਸਟੂਡੈਂਟਸ ਆਪਣਾ ਆਪਣਾ ਸਿਲੇਬਸ ਚੈੱਕ ਕਰ ਸਕਦੇ ਆ ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਹਰੇਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜੋ 15 ਨੰਬਰ ਦੀ GK ਆਉਣੀ ਹੈ, ਪੰਜਾਬ GK, ਉਸ ਦੇ ਵਿੱਚ ਵੀ ਸਿੱਖ ਗੁਰੂਜ਼ ਮੈਂਸ਼ਨ ਆ। ਤੇ ਮੈਂ ਕੱਲੇ ਕੱਲੇ ਸਿੱਖ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ MCQ ਦੋਨਾਂ ਪੇਪਰਾਂ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਬਣ ਸਕਦੇ ਆ, ਉਹ ਆਪਾਂ ਡਿਸਕਸ ਕਰ ਰਹੇ ਹਾਂ। ਟੌਪਿਕ ਸ਼ੁਰੂ ਕੀਤੇ ਹੋਏ ਆ, ਪਹਿਲਾਂ ਵੀ ਮੈਂ ਤੁਹਾਨੂੰ ਕਵਰ ਕਰਵਾਏ ਆ, ਪਰ ਪੇਪਰ A ਹਜੇ ਤੱਕ ਦੋ ਵਾਰ ਹੋਇਆ ਵਾ। PSSSB ਵੱਲੋਂ ਬਹੁਤ ਹੀ ਜ਼ਿਆਦਾ ਡੂੰਘਾਈ ਦੇ ਨਾਲ MCQ ਪੁੱਛੇ ਜਾ ਰਹੇ ਆ, ਇਸ ਕਰਕੇ ਮੈਂ ਟੌਪਿਕ ਦੁਬਾਰਾ ਕਵਰ ਕਰਾਉਣੇ ਸ਼ੁਰੂ ਕੀਤੇ ਆ। ਤੇ ਪੰਜਾਬੀ ਐਲੀਜੀਬਿਲਿਟੀ ਟੈਸਟ ਦਾ, ਯਾਨੀ ਕਿ ਪੇਪਰ A the syllabus ਤੁਹਾਡਾ ਪਹਿਲਾਂ ਕੰਪਲੀਟ ਹੋ ਚੁੱਕਿਆ ਹੈ। ਤੁਸੀਂ ਉਸ ਨੂੰ ਜ਼ਰੂਰ ਕਵਰ ਕਰਕੇ ਨਾਲ ਦੀ ਨਾਲ ਇਹ ਟੌਪਿਕ ਕਵਰ ਕਰੀ ਜਾਣੇ ਆ, ਜਿਹੜੇ ਕਿ ਪੇਪਰ A ਅਤੇ ਪੇਪਰ B ਦੋਵਾਂ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਨੇ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਿੱਖ ਪੰਥ ਦੇ ਪੰਜਵੇਂ ਗੁਰੂ ਸਾਹਿਬ ਕੌਣ ਸਨ? ਹਾਂਜੀ, ਸਿੱਖ ਧਰਮ ਦੇ ਵਿੱਚ ਪੰਜਵੇਂ ਗੁਰੂ ਸਾਹਿਬਾਨ ਸਨ ਸ਼੍ਰੀ ਗੁਰੂ ਅਰਜਨ ਦੇਵ ਜੀ। Option number D is the right answer. Shri Guru Arjan Dev ji ਦਾ ਜਨਮ 15 ਅਪ੍ਰੈਲ 1563 ਈਸਵੀ ਨੂੰ ਗੋਇੰਦਵਾਲ ਵਿੱਚ, ਜਾਣੀ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸੀ ਸ਼੍ਰੀ ਗੁਰੂ ਰਾਮਦਾਸ ਜੀ, ਜੋ ਕਿ ਸਿੱਖਾਂ ਦੇ ਚੌਥੇ ਗੁਰੂ ਸਨ, ਅਤੇ ਇਹਨਾਂ ਦੀ ਮਾਤਾ ਦਾ ਨਾਮ ਸੀ ਬੀਬੀ ਭਾਨੀ ਜੀ। ਇਹਨਾਂ ਦਾ ਵਿਆਹ ਹੋਇਆ ਸੀ ਬੀਬੀ ਗੰਗਾ ਦੇਵੀ ਜੀ ਨਾਲ ਤੇ ਇਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਸੀ ਸ਼੍ਰੀ ਗੁਰੂ ਹਰਗੋਬਿੰਦ ਜੀ, ਤੇ ਇਹ ਆਪਣੇ ਸਿੱਖਾਂ ਦੇ ਛੇਵੇਂ ਗੁਰੂ ਬਣੇ ਸੀ, ਠੀਕ ਹੈ? ਅੱਗੇ ਅਸੀਂ ਕਰਦੇ ਹਾਂ ਨੈਕਸਟ MCQ। ਸਿੱਖ ਇਤਿਹਾਸ ਵਿੱਚ ਸ਼ਹੀਦੀ ਦੀ ਪਰੰਪਰਾ ਨੂੰ ਕਿਸ ਨੇ ਜਨਮ ਦਿੱਤਾ?
ਹਾਂਜੀ, ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਹੀਦੀ ਦੇਣ ਵਾਲੇ ਗੁਰੂ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ। ਇਹਨਾਂ ਦੀ ਸ਼ਹੀਦੀ ਜਹਾਂਗੀਰ ਦੇ ਹੁਕਮਾਂ ਤੇ ਹੋਈ ਸੀ। Option number B is the right answer. Shri Guru Arjan Dev ji ਸਿੱਖ ਧਰਮ ਵਿੱਚ ਸ਼ਹੀਦੀ ਦੀ ਪਰੰਪਰਾ ਨੂੰ ਜਨਮ ਦੇਣ ਵਾਲੇ ਪਹਿਲੇ ਗੁਰੂ ਆ। Option B is the right answer. Next ਹੈ ਜੀ, ਸਿੱਖ ਇਤਿਹਾਸ ਵਿੱਚ ਸਭ ਤੋਂ ਪਹਿਲਾਂ ਸੱਚਾ ਪਾਤਸ਼ਾਹ ਦੀ ਉਪਾਧੀ ਕਿਸ ਨੇ ਧਾਰਨ ਕੀਤੀ? ਹਾਂਜੀ, ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਦੇ ਨਾਮ ਨਾਲ ਕਿਹੜੇ ਗੁਰੂ ਨੂੰ ਜਾਣਿਆ ਜਾਣ ਲੱਗਿਆ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ। Option number B is the right answer. Next ਹੈ ਜੀ, ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਕਿੰਨਾ ਸਮਾਂ ਵਿਰਾਜਮਾਨ ਰਹੇ? ਹਾਂਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ 1 ਸਤੰਬਰ 1581 ਈਸਵੀ ਤੋਂ ਲੈ ਕੇ 30 ਮਈ 1606 ਈਸਵੀ ਤੱਕ ਵਿਰਾਜਮਾਨ ਰਹੇ ਸੀ, ਯਾਨੀ ਕਿ ਲਗਭਗ 25 ਸਾਲ। ਆਪਸ਼ਨ ਨੰਬਰ ਇੱਥੇ ਡੀ ਤੁਹਾਡੇ ਕੋਲ ਰਾਈਟ ਆਨਸਰ ਹੈ ਕਿ ਆਪਸ਼ਨ ਡੀ ਰਾਈਟ ਆਨਸਰ ਹੈ। ਠੀਕ ਹੈ ਜੀ, 25 ਸਾਲ। ਨੈਕਸਟ ਹੈ, ਦਸਵੰਧ ਪ੍ਰਥਾ ਤੋਂ ਕੀ ਭਾਵ ਹੈ? ਹਾਂਜੀ, ਦਸਵੰਧ ਪ੍ਰਥਾ ਦਾ ਅਰਥ ਹੁੰਦਾ, ਆਪਾਂ ਨੂੰ ਸਭ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਦੱਸੋ, ਆਪਣੀ ਆਮਦਨ ਦਾ 10ਵਾਂ ਹਿੱਸਾ। ਦਸਵੰਧ ਪ੍ਰਥਾ ਸ਼ੁਰੂ ਕੀਤੀ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਧਾਰਮਿਕ ਕਾਰਜਾਂ ਦੇ ਲਈ ਆਪਣੀ ਆਮਦਨ ਦਾ 10ਵਾਂ ਹਿੱਸਾ ਦੇਣਾ ਹਰੇਕ ਸਿੱਖ ਦੇ ਲਈ ਲਾਜ਼ਮੀ ਕੀਤਾ ਗਿਆ ਸੀ। Option B is the right answer. ਠੀਕ ਹੈ, ਯਾਨੀ ਕਿ ਆਪਣੀ ਆਮਦਨ ਦਾ 10ਵਾਂ ਹਿੱਸਾ ਗੁਰਦੁਆਰਿਆਂ ਨੂੰ ਦਾਨ ਕਰਨਾ। ਨੈਕਸਟ ਹੈ, ਦਸਵੰਧ ਪ੍ਰਥਾ ਨੂੰ ਸ਼ੁਰੂ ਕਰਨ ਪਿੱਛੇ ਪ੍ਰਮੁੱਖ ਉਦੇਸ਼ ਕੀ ਸੀ? ਹਾਂਜੀ, ਦਸਵੰਧ ਪ੍ਰਥਾ ਸ਼ੁਰੂ ਕੀਤੀ ਗਈ ਸੀ, ਇਸ ਦੇ ਲਈ ਪ੍ਰਮੁੱਖ ਉਦੇਸ਼ ਸੀਗਾ ਲੰਗਰ ਸੰਸਥਾ ਨੂੰ ਜਾਰੀ ਰੱਖਣਾ, ਸਿੱਖ ਸੰਸਥਾਵਾਂ ਦੇ ਨਿਰਮਾਣ ਵਿੱਚ ਸਭ ਦਾ ਯੋਗਦਾਨ ਤੇ ਨਵੇਂ ਸਥਾਪਿਤ ਸਰੋਵਰਾਂ ਲਈ ਧਨ ਦੀ ਲੋੜ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੇ ਸਰੋਵਰ ਬਣਵਾਏ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੇ ਲਈ ਧਨ ਦੀ ਲੋੜ ਲਈ। ਤਾਂ ਆਪਸ਼ਨ ਡੀ ਇਸ ਦਾ ਰਾਈਟ ਆਨਸਰ ਹੈ ਕਿ ਉਪਰੋਕਤ ਸਾਰੇ ਹੀ ਰਾਈਟ ਆਨਸਰ ਹੈ। ਨੈਕਸਟ, ਚੰਦ ਸ਼ਾਹ ਕੌਣ ਸੀ? ਹਾਂਜੀ, ਚੰਦੂ ਸ਼ਾਹ, ਤੁਹਾਨੂੰ ਇੱਥੇ ਇਹ ਵੀ ਆ ਸਕਦਾ ਕਿ ਚੰਦੂ ਸ਼ਾਹ ਕਿਹੜੇ ਗੁਰੂ ਸਾਹਿਬਾਨ ਦੇ ਸਮਕਾਲੀਨ ਸੀ ਤੇ ਚੰਦੂ ਸ਼ਾਹ ਕੌਣ ਆ ਇੱਥੇ ਹੁਣ ਦੱਸੋ? ਲਾਹੌਰ ਦਾ ਇੱਕ ਦੀਵਾਨ ਸੀ। Option number D is the right answer. Next ਹੈ, ਚੰਦੂ ਸ਼ਾਹ ਕਿਹੜੇ ਗੁਰੂ ਦਾ ਸਮਕਾਲੀਨ ਸੀ? ਹਾਂਜੀ, ਚੰਦੂ ਸ਼ਾਹ ਕਿਹੜੇ ਗੁਰੂ ਸਾਹਿਬਾਨ ਦੇ ਸਮਕਾਲੀਨ ਸੀ? Option B is the right answer, Shri Guru Arjan Dev ji ਦੇ। ਨੈਕਸਟ ਹੈ ਜੀ, ਨਕਸ਼ਬੰਦੀ ਸਿਲਸਿਲੇ ਦੀ ਸਥਾਪਨਾ ਕਿਹੜੇ ਗੁਰੂ ਕਾਲ ਵਿੱਚ ਹੋਈ? ਹਾਂਜੀ, ਨਕਸ਼ਬੰਦੀ ਸਿਲਸਿਲੇ ਦੀ ਸਥਾਪਨਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਹੋਈ ਸੀ। Option number B is the right answer. Next ਹੈ ਜੀ, ਨਕਸ਼ਬੰਦੀ ਸਿਲਸਿਲੇ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ?
ਹਾਂਜੀ, ਨਕਸ਼ਬੰਦੀ ਸਿਲਸਿਲੇ ਦਾ ਪ੍ਰਮੁੱਖ ਕੇਂਦਰ ਸੀਗਾ ਸਰਹੰਦ। Option number B is the right answer. Next ਹੈ, ਤਰਨ ਤਾਰਨ ਤੋਂ ਕੀ ਭਾਵ ਹੈ? ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਆਲਰੇਡੀ ਕੱਲ ਵੀ ਦੱਸਿਆ ਵਾ ਕਿ ਆਪਾਂ ਹਰੇਕ ਗੁਰੂ ਸਾਹਿਬਾਨ ਨੇ ਇੱਕ ਇੱਕ ਸ਼ਹਿਰ ਦੀ ਸਥਾਪਨਾ ਕੀਤੀ ਆ, ਠੀਕ ਹੈ, ਤੇ ਉਹ ਸ਼ਹਿਰ ਤੁਸੀਂ ਜ਼ਰੂਰ ਯਾਦ ਰੱਖਣੇ ਆ, ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਕਰਤਾਰਪੁਰ ਪਾਕਿਸਤਾਨ ਵਿੱਚ ਆ, ਉਸ ਦੀ ਸਥਾਪਨਾ ਕੀਤੀ। ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਦੀ ਸਥਾਪਨਾ ਕੀਤੀ। ਸ਼੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਦੀ ਸਥਾਪਨਾ ਕੀਤੀ। ਸ਼੍ਰੀ ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰਾ ਜਾਣੀ ਕਿ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜਾ ਕਰਤਾਰਪੁਰ ਜਲੰਧਰ ਵਾਲੀ ਸਾਈਡ ਆਪਣੇ ਇੱਧਰ ਪੈਂਦਾ ਪੰਜਾਬ 'ਚ, ਉਸ ਦੀ ਸਥਾਪਨਾ ਕੀਤੀ, ਤਰਨ ਤਾਰਨ ਦੀ ਸਥਾਪਨਾ ਕੀਤੀ। ਤੇ ਤਰਨ ਤਾਰਨ ਤੋਂ ਕੀ ਭਾਵ ਆ? ਭਵ ਸਾਗਰ ਤੋਂ ਪਾਰ ਪਾਉਣਾ। Option number A is the right answer. Next ਹੈ ਜੀ, ਕਰਤਾਰਪੁਰ ਸ਼ਬਦ ਤੋਂ ਕੀ ਭਾਵ ਆ? ਹਾਂਜੀ, ਕਰਤਾਰਪੁਰ ਜਿਹੜਾ ਕਿ ਜਲੰਧਰ ਵਾਲੀ ਸਾਈਡ ਹੈ, ਇਸ ਦੀ ਸਥਾਪਨਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਆ ਤੇ ਕਰਤਾਰਪੁਰ ਦਾ ਅਰਥ ਆ ਪਰਮਾਤਮਾ ਦਾ ਘਰ। Option B is the right answer. Next ਹੈ ਜੀ, ਕਰਤਾਰਪੁਰ ਜਲੰਧਰ ਦੀ ਸਥਾਪਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ? ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ। ਕਰਤਾਰਪੁਰ ਨਗਰ ਦੀ ਸਥਾਪਨਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ। Option A is the right answer. Next ਹੈ ਜੀ, ਗੰਗਾਸਰ ਨਾਮਕ ਸਰੋਵਰ ਦੀ ਸਥਾਪਨਾ ਕਿਸ ਨੇ ਕੀਤੀ? ਹਾਂਜੀ, ਗੰਗਾਸਰ ਨਾਮਕ ਸਰੋਵਰ ਦੀ ਸਥਾਪਨਾ, ਸਰੋਵਰਾਂ ਦੇ ਨਾਮ ਇੱਥੇ ਜ਼ਰੂਰ ਯਾਦ ਰੱਖਣਾ ਤੇ ਸਥਾਪਨਾ ਕਿਹਨਾਂ ਨੇ ਕੀਤੀ ਇਹ ਵੀ। ਗੰਗਾਸਰ ਨਾਮਕ ਸਰੋਵਰ ਦੀ ਸਥਾਪਨਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ। Option D is the right answer. Next ਹੈ, ਗੰਗਾਸਰ ਨਾਮਕ ਸਰੋਵਰ ਕਿੱਥੇ ਸਥਿਤ ਹੈ? ਕਰਤਾਰਪੁਰ ਦੇ ਵਿੱਚ। Option B is the right answer. Next ਹੈ ਜੀ, ਖੁਸਰੋ ਕੌਣ ਸੀ? ਹਾਂਜੀ, ਖੁਸਰੋ ਕੌਣ ਸੀ? ਜਹਾਂਗੀਰ ਦਾ ਵੱਡਾ ਪੁੱਤਰ ਸੀ, ਠੀਕ ਹੈ। Option number C is the right answer ਹੈ ਕਿ ਖੁਸਰੋ ਜਹਾਂਗੀਰ ਦਾ ਪੁੱਤਰ ਸੀ ਤੇ ਜਹਾਂਗੀਰ ਜੀ ਨੂੰ ਮਿਲਣ ਲਈ ਵੀ ਆਇਆ ਸੀ ਤੇ ਖੁਸਰੋ ਨੂੰ ਗੁਰੂ ਅਰਜਨ ਦੇਵ ਜੀ ਨੇ ਬਖਸ਼ਿਸ਼ ਆਸੀਸ ਵੀ ਦਿੱਤੀ ਸੀ, ਠੀਕ ਹੈ, ਤੇ ਉਸ ਦੀ ਵਜ੍ਹਾ ਕਰਕੇ ਜਹਾਂਗੀਰ ਥੋੜਾ ਭੜਕ ਗਿਆ ਸੀ। ਨੈਕਸਟ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮੇਂ ਮੁਗਲ ਸ਼ਾਸਕ ਕੌਣ ਸੀ? ਹਾਂਜੀ, ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਆ, ਉਸ ਸਮੇਂ ਮੁਗਲ ਸ਼ਾਸਕ ਸੀ ਜਹਾਂਗੀਰ। Option number C is the right answer. ਤੁਹਾਨੂੰ ਇਹ ਵੀ ਆ ਸਕਦਾ ਕਿ ਗੁਰੂ ਅਰਜਨ ਦੇਵ ਜੀ ਦੇ ਸਮੇਂ ਕੌਣ ਮੁਗਲ ਸ਼ਾਸਕ ਸਮਕਾਲੀਨ ਸੀਗੇ ਗੁਰੂ ਜੀ ਦੇ, ਫਿਰ ਵੀ ਤੁਸੀਂ ਜਹਾਂਗੀਰ ਹੀ ਲਗਾਓਗੇ। ਨੈਕਸਟ ਹੈ ਜੀ, ਸੱਚੇ ਪਾਤਸ਼ਾਹ ਤੋਂ ਕੀ ਭਾਵ ਆ? ਹਾਂਜੀ, ਸੱਚਾ ਪਾਤਸ਼ਾਹ, ਇਸ ਦਾ ਮੀਨਿੰਗ ਕੀ ਆ? ਅਕਾਲ ਪੁਰਖ। Option C is the right answer. Next ਹੈ ਜੀ, ਲਾਹੌਰ, ਹਾਂਜੀ, ਲਾਹੌਰ ਨਗਰ ਕਿਹੜੇ ਦਰਿਆ ਤੇ ਸਥਿਤ ਆ? ਲਾਹੌਰ ਸ਼ਹਿਰ ਆ ਜਿਹੜਾ, ਇਹ ਕਿਹੜੇ ਦਰਿਆ ਤੇ ਸਥਿਤ ਆ? ਤੁਹਾਨੂੰ ਪਤਾ ਹੀ ਪਾਕਿਸਤਾਨ ਦੇ ਵਿੱਚ ਆ, ਤੇ ਪਾਕਿਸਤਾਨ ਦੇ ਵਿੱਚ ਰਾਵੀ ਅੱਧੀ ਪੰਜਾਬ 'ਚ ਆ, ਅੱਧੀ ਪਾਕਿਸਤਾਨ 'ਚ ਆ। Option C is the right answer. Next ਹੈ, ਮੀਨਾ ਸੰਪਰਦਾ ਦਾ ਸੰਸਥਾਪਕ ਕੌਣ ਸੀ? ਹਾਂਜੀ, ਮੀਨਾ ਸੰਪਰਦਾ ਦੇ ਸੰਸਥਾਪਕ ਕੌਣ ਸੀ? ਵੈਰੀ ਵੈਰੀ ਇੰਪੋਰਟੈਂਟ, ਇਹ ਸੀ ਜੀ ਬਾਬਾ ਪ੍ਰਿਥੀ ਚੰਦ। Option number A is the right answer. ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਬਾਬਾ ਪ੍ਰਿਥੀ ਚੰਦ ਕਿੰਨਾਂ ਦੇ ਸੁਪੁੱਤਰ ਸੀ? ਠੀਕ ਹੈ, ਕਿਹੜੇ ਗੁਰੂ ਸਾਹਿਬਾਨ ਦੇ ਸੁਪੁੱਤਰ ਆ ਬਾਬਾ ਪ੍ਰਿਥੀ ਚੰਦ? ਕੱਲ ਹੀ ਮੈਂ ਤੁਹਾਨੂੰ ਇਹ ਕਰਵਾਇਆ। ਨੈਕਸਟ ਹੈ, ਮੀਨਾ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਹਾਂਜੀ, ਮੀਨਾ ਦਾ ਅਰਥ ਹੁੰਦਾ ਦੁਸ਼ਟ। Option number C is the right answer. Next ਹੈ ਜੀ, ਮੀਨਾ ਸੰਪਰਦਾ ਦੀ ਸਥਾਪਨਾ ਕਿਹੜੇ ਗੁਰੂ ਦੇ ਸਮੇਂ ਕੀਤੀ ਗਈ? ਮੀਨਾ ਸੰਪਰਦਾ ਦੀ ਸਥਾਪਨਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਕੀਤੀ ਗਈ। Option D is the right answer. Next ਹੈ ਜੀ, ਗੁਰੂ ਅਰਜਨ ਦੇਵ ਜੀ ਦੁਆਰਾ ਸਥਾਪਿਤ ਸਥਾਨਾਂ ਦਾ ਸਹੀ ਕ੍ਰਮ ਲਿਖੋ। ਹਾਂਜੀ, ਗੁਰੂ ਅਰਜਨ ਦੇਵ ਜੀ ਦੁਆਰਾ ਜਿਹੜੇ ਸ਼ਹਿਰ, ਆਪਾਂ ਕਹਿ ਸਕਦੇ ਹਾਂ ਜਿਹੜੇ ਸਥਾਨ ਸਥਾਪਿਤ ਕੀਤੇ ਗਏ ਆ, ਉਹਨਾਂ ਦਾ ਸਹੀ ਕ੍ਰਮ। ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਪਹਿਲਾਂ ਤਰਨਤਾਰਨ ਦੀ ਸਥਾਪਨਾ ਕੀਤੀ, ਫਿਰ ਕਰਤਾਰਪੁਰ ਦੀ ਸਥਾਪਨਾ ਕੀਤੀ, ਫਿਰ ਹਰਗੋਬਿੰਦਪੁਰਾ ਦੀ ਸਥਾਪਨਾ ਕੀਤੀ, ਉਸ ਤੋਂ ਬਾਅਦ ਹਰਮੰਦਰ ਸਾਹਿਬ ਦੀ ਸਥਾਪਨਾ ਕੀਤੀ। ਤਾਂ ਆਪਸ਼ਨ ਏ ਹੀ ਇੱਥੇ ਰਾਈਟ ਆਨਸਰ ਹੈ ਸਹੀ ਕ੍ਰਮ ਦੇ ਵਿੱਚ। ਠੀਕ ਹੈ ਜੀ। ਨੈਕਸਟ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਪ੍ਰਮੁੱਖ ਕਾਰਨ ਕੀ ਸੀ? ਹਾਂਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਜਿਹੜਾ ਪ੍ਰਮੁੱਖ ਕਾਰਨ ਸੀ, ਉਹ ਸੀ ਜਹਾਂਗੀਰ ਦੀ ਕੱਟੜਤਾ, ਨਕਸ਼ਬੰਦੀਆਂ ਦੀ ਵਿਰੋਧਤਾ, ਖੁਸਰੋ ਦੀ ਅਖੌਤੀ ਸਹਾਇਤਾ। ਠੀਕ ਹੈ, ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ, ਉਪਰੋਕਤ ਸਾਰੇ। ਨੈਕਸਟ ਹੈ ਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਸਿੱਖ ਧਰਮ ਤੇ ਕੀ ਪ੍ਰਭਾਵ ਪਿਆ? ਹਾਂਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਸਿੱਖ ਧਰਮ ਤੇ ਕੀ ਪ੍ਰਭਾਵ ਪਿਆ ਸੀ ਕਿ ਆਤਮ ਬਲੀਦਾਨ ਦੀ ਪਰੰਪਰਾ ਸ਼ੁਰੂਆਤ ਹੋ ਚੁੱਕੀ ਸੀਗੀ। ਠੀਕ ਹੈ, ਆਤਮ ਬਲੀਦਾਨ ਦੀ ਜਿਹੜੀ ਪਰੰਪਰਾ ਵਾ, ਇਸ ਦੀ ਸ਼ੁਰੂਆਤ ਹੋ ਚੁੱਕੀ ਸੀ। ਬਹਾਦਰ ਤੇ ਹੌਸਲੇ ਵਾਲੀ ਕੌਮ ਦਾ ਉਥਾਨ ਹੋ ਗਿਆ ਸੀ। ਸਿੱਖ ਧਰਮ ਦੇ ਸਰੂਪ ਦਾ ਰੂਪਾਂਤਰਨ ਹੋ ਗਿਆ ਸੀ। Option number D is the right answer, ਉਪਰੋਕਤ ਸਾਰੇ। ਨੈਕਸਟ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਤਤਕਾਲੀਨ ਕਾਰਨ ਕੀ ਸੀ? ਹਾਂਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਜੋ ਸਭ ਤੋਂ ਮੇਨ ਕਾਰਨ ਸੀ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ। ਇਹਨਾਂ ਨੇ ਖੁਸਰੋ ਜਾਣੀ ਕਿ ਜਹਾਂਗੀਰ ਦੇ ਵੱਡੇ ਪੁੱਤਰ ਦੀ ਸਹਾਇਤਾ ਕੀਤੀ ਸੀ। Option B is the right answer. Next ਹੈ, ਗੁਰੂ ਅਰਜਨ ਦੇਵ ਜੀ ਨੂੰ ਕਿਸ ਇਤਿਹਾਸਕਾਰ ਨੇ ਇੱਕ ਰਾਜਨੀਤਿਕ ਅਪਰਾਧੀ ਮੰਨਿਆ? ਹਾਂਜੀ, ਗੁਰੂ ਅਰਜਨ ਦੇਵ ਜੀ ਨੂੰ ਕਿਹੜੇ ਇਤਿਹਾਸਕਾਰ ਨੇ ਰਾਜਨੀਤਿਕ ਅਪਰਾਧੀ ਮੰਨਿਆ? ਤਾਂ ਇਹ ਹੈ ਜੀ ਜਾਦੂਨਾਥ ਸਰਕਾਰ। Option D is the right answer. Next ਹੈ, ਪ੍ਰਿਥੀਆ ਕੌਣ ਸੀ? ਹਾਂਜੀ, ਪ੍ਰਿਥੀਆ ਕੌਣ ਸੀ? ਪ੍ਰਿਥੀਆ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਸੀ, ਠੀਕ ਹੈ। ਪ੍ਰਿਥੀ ਚੰਦ ਵੀ ਆ ਸਕਦਾ ਤੇ ਪ੍ਰਿਥੀਆ ਵੀ ਆ ਸਕਦਾ, ਤੇ ਗੁਰੂ ਰਾਮਦਾਸ ਜੀ ਦਾ ਸਭ ਤੋਂ ਵੱਡਾ ਪੁੱਤਰ ਸੀ। ਹੁਣ ਇੱਥੇ ਆਪਸ਼ਨ ਦੇਖਦੇ ਹਾਂ ਕਿਹੜੀ ਕਿਹੜੀ ਆ। ਦੋਨੋਂ ਆਪਸ਼ਨਸ ਹੈਗੀਆਂ ਵਾ, ਤਾਂ ਆਪਸ਼ਨ 2 ਤੇ 4 ਕਿਹੜੀ ਚ ਆ? ਆਪਸ਼ਨ ਬੀ ਚ ਰਾਈਟ ਆ, ਠੀਕ ਹੈ। Option B is the right answer. Next, Hargobindpura ਨਾਮਕ ਸਥਾਨ ਕਿਹੜੇ ਦਰਿਆ ਦੇ ਸਥਿਤ ਆ? ਹਾਂਜੀ, ਹਰਗੋਬਿੰਦਪੁਰਾ ਇਹ ਸਥਾਨ ਆ ਜਿਹੜਾ ਕਿਹੜੇ ਦਰਿਆ ਦੇ ਕੰਢੇ ਤੇ ਸਥਿਤ ਆ? ਇਹ ਹੈਗਾ ਜੀ ਬਿਆਸ ਤੇ। Option B is the right answer. Next, Hargobindpura ਨਗਰ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕਿਹੜੀ ਖੁਸ਼ੀ ਵਿੱਚ ਕੀਤੀ ਸੀ? ਹਾਂਜੀ, ਗੁਰੂ ਅਰਜਨ ਦੇਵ ਜੀ ਦੇ ਘਰ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਜਨਮ ਲਿਆ ਸੀ, ਤਾਂ ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਹਰਗੋਬਿੰਦਪੁਰਾ ਨਗਰ ਦੀ ਸਥਾਪਨਾ ਕੀਤੀ ਸੀ। Option C is the right answer. Next, ਆਦਿ ਗ੍ਰੰਥ ਦੇ ਸੰਕਲਨ ਦਾ ਕੰਮ ਕਿਹੜੇ ਸਥਾਨ ਤੇ ਕੀਤਾ ਗਿਆ? ਹਾਂਜੀ, ਆਦਿ ਗ੍ਰੰਥ ਦੇ ਸੰਕਲਨ ਦਾ ਕੰਮ ਕਿਹੜੇ ਸਥਾਨ ਤੇ ਕੀਤਾ ਗਿਆ? ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ, ਪਰ ਕਿਹੜੇ ਸਥਾਨ ਤੇ ਕੀਤਾ ਗਿਆ? ਰਾਮਸਰ ਸਰੋਵਰ ਦੇ ਸਥਾਨ ਤੇ। Very important, option B is the right answer. Next ਹੈ, ਗੁਰੂ ਅਰਜਨ ਦੇਵ ਜੀ ਨੇ ਕਿਹੜੀ ਸਮਾਜਿਕ ਕੁਰੀਤੀ ਦੇ ਵਿਰੋਧ ਪ੍ਰਚਾਰ ਕੀਤਾ? ਹਾਂਜੀ, ਗੁਰੂ ਅਰਜਨ ਦੇਵ ਜੀ ਨੇ ਪਰਦਾ ਪ੍ਰਥਾ ਦਾ ਵਿਰੋਧ ਕੀਤਾ, ਸਤੀ ਪ੍ਰਥਾ ਦਾ ਵਿਰੋਧ ਕੀਤਾ, ਵਿਧਵਾ ਵਿਆਹ ਦਾ ਵਿਰੋਧ ਕੀਤਾ। ਆਪਸ਼ਨ ਡੀ ਇੱਥੇ ਰਾਈਟ ਆਨਸਰ ਆ ਕਿ ਉਪਰੋਕਤ ਸਾਰੇ ਹੀ। ਗੁਰੂ ਅਰਜਨ ਦੇਵ ਜੀ ਨੇ ਇਹਨਾਂ ਬੁਰਾਈਆਂ ਦਾ ਵਿਰੋਧ ਕੀਤਾ, ਠੀਕ ਹੈ, ਜਾਂ ਵਿਧਵਾ ਵਿਆਹ ਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਵਿਧਵਾ ਦਾ ਵਿਆਹ, ਇਹ ਜਿਹੜੀ ਇੱਕ ਆਪਾਂ ਜਿਹੜੀ ਪਰਦਾ ਪ੍ਰਥਾ ਇਹਦਾ ਵਿਰੋਧ ਕੀਤਾ, ਸਤੀ ਪ੍ਰਥਾ ਦਾ ਵਿਰੋਧ ਕੀਤਾ, ਵਿਧਵਾ ਵਿਆਹ ਦੀ ਸ਼ੁਰੂਆਤ ਕੀਤੀ। ਵਿਧਵਾ ਨੂੰ ਉਦੋਂ ਵਿਆਹ ਕਰਾਉਣ ਦੀ ਮਤਲਬ ਕਿ ਇਜਾਜ਼ਤ ਨਹੀਂ ਸੀ ਨਾ, ਸਤੀ ਬਣਾ ਦਿੱਤਾ ਜਾਂਦਾ ਸੀ, ਨਾਲ ਹੀ ਸਾੜ ਦਿੱਤਾ ਜਾਂਦਾ ਸੀ ਆਪਦੇ ਪਤੀ ਦੇ। ਨੈਕਸਟ ਹੈ, ਸ਼੍ਰੀ ਹਰਮੰਦਰ ਸਾਹਿਬ ਕਿਹੜੇ ਸਰੋਵਰ ਵਿੱਚ ਬਣਾਇਆ ਗਿਆ? ਹਾਂਜੀ, ਸ਼੍ਰੀ ਹਰਮੰਦਰ ਸਾਹਿਬ ਕਿਹੜੇ ਸਰੋਵਰ ਦੇ ਵਿੱਚ ਆ? ਅੰਮ੍ਰਿਤਸਰ ਸਰੋਵਰ ਦੇ ਵਿੱਚ। Option D is the right answer. Next ਹੈ ਜੀ, ਹਰਗੋਬਿੰਦਪੁਰਾ ਅਜੋਕੇ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? ਹਾਂਜੀ, ਹਰਗੋਬਿੰਦਪੁਰਾ ਜਿਸ ਦੀ ਸਥਾਪਨਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ, ਇਹ ਪਠਾਨਕੋਟ ਵਿੱਚ ਆ। Option B is the right answer. Next ਹੈ, ਸਿੱਖ ਪੰਥ ਦਾ ਪਹਿਲਾ ਸ਼ਹੀਦ ਕੌਣ ਸੀ? ਹਾਂਜੀ, ਸਿੱਖ ਧਰਮ ਵਿੱਚ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਸਨ ਸ਼੍ਰੀ ਗੁਰੂ ਅਰਜਨ ਦੇਵ ਜੀ। Option D is the right answer. Next ਹੈ ਜੀ, ਭਾਈ ਗੁਰਦਾਸ ਜੀ ਕਿੱਥੋਂ ਦੇ ਰਹਿਣ ਵਾਲੇ ਸਨ? ਭਾਈ ਗੁਰਦਾਸ ਜੀ ਗੋਇੰਦਵਾਲ। ਜਿਵੇਂ ਕਿ ਤੁਹਾਨੂੰ ਪਤਾ ਸ਼੍ਰੀ ਗੁਰੂ ਅਮਰਦਾਸ ਜੀ ਨਾਲ ਇਹਨਾਂ ਦਾ ਜੋ ਰਿਸ਼ਤਾ ਸੀਗਾ ਚਾਚਾ ਭਤੀਜੇ ਦਾ, ਠੀਕ ਹੈ, ਤੇ ਇਹ ਕਿੱਥੋਂ ਦੇ ਰਹਿਣ ਵਾਲੇ ਸੀ? ਗੋਇੰਦਵਾਲ ਦੇ। Option C is the right answer. Next ਹੈ, ਭਾਈ ਗੁਰਦਾਸ ਭੱਲਾ ਜੀ ਦੁਆਰਾ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ ਗਈ? ਹਾਂਜੀ, ਭਾਈ ਗੁਰਦਾਸ ਜੀ ਦੁਆਰਾ 39 ਵਾਰਾਂ ਦੀ ਰਚਨਾ ਕੀਤੀ ਗਈ। Option B is the right answer. Next ਹੈ ਜੀ, ਭਾਈ ਗੁਰਦਾਸ ਜੀ ਕਿਹੜੇ ਗੁਰੂ ਦੇ ਸਮਕਾਲੀਨ ਸਨ? ਹਾਂਜੀ, ਭਾਈ ਗੁਰਦਾਸ ਜੀ ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਸਮਕਾਲੀਨ ਨੇ। Option D is the right answer, ਉਪਰੋਕਤ ਸਾਰੇ ਹੀ। ਨੈਕਸਟ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹੜੀ ਰਚਨਾ ਨੂੰ ਕਿਹਾ ਜਾਂਦਾ ਹੈ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹੜੀ ਰਚਨਾ ਨੂੰ ਬੋਲਿਆ ਜਾਂਦਾ? ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ। Option B is the right answer. Next ਹੈ ਜੀ, ਸਿੱਖ ਪੰਥ ਵਿੱਚ ਕਿਹੜੇ ਸਿੱਖ ਸ਼ਰਧਾਲੂ ਦੀ ਤੁਲਨਾ ਈਸਾਈ ਮਤ ਦੇ ਸੇਵਾਦਾਰ ਸੈਂਟ ਪਾਲ ਨਾਲ ਕੀਤੀ ਗਈ? ਹਾਂਜੀ, ਸਿੱਖ ਪੰਥ ਦੇ ਵਿੱਚ ਭਾਈ ਗੁਰਦਾਸ ਜੀ ਦੀ ਤੁਲਨਾ ਈਸਾਈ ਮਤ ਦੇ ਸੇਵਾਦਾਰ ਸੈਂਟ ਪਾਲ ਨਾਲ ਕੀਤੀ ਗਈ। Option C is the right answer. Next ਹੈ, ਭਾਈ ਗੁਰਦਾਸ ਭੱਲਾ ਜੀ ਦੀ ਸਿੱਖ ਧਰਮ ਨੂੰ ਮੁੱਖ ਦੇਣ ਕੀ ਆ? ਹਾਂਜੀ, ਭਾਈ ਗੁਰਦਾਸ ਭੱਲਾ ਜੀ ਦੀ ਸਿੱਖ ਧਰਮ ਨੂੰ ਮੁੱਖ ਦੇਣ ਕੀ ਆ? ਜਿਵੇਂ ਕਿ ਮੈਂ ਤੁਹਾਨੂੰ ਹਰੇਕ ਵਾਰ ਦੱਸਦੀ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਨੇ ਲਿਖਿਆ? ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਿਆ ਭਾਈ ਗੁਰਦਾਸ ਜੀ ਨੇ, ਤੇ ਆਦਿ ਗ੍ਰੰਥ ਨੂੰ ਲਿਖਣਾ ਹੀ ਇਹਨਾਂ ਦੀ ਮੁੱਖ ਦੇਣ ਆ। Option B is the right answer. Next ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਕਿੰਨੇ ਅੰਗ ਹਨ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਅੰਗ ਨੇ 1430। Option A is the right answer. ਕੁੱਲ ਅੰਗ ਨੇ 1430, ਕੁੱਲ ਸ਼ਲੋਕ ਨੇ, ਠੀਕ ਹੈ, ਜਾਂ ਸ਼ਬਦ ਨੇ 5894। ਤੇ ਇਸ ਤੋਂ ਇਲਾਵਾ ਕੁੱਲ ਆਪਾਂ ਕਹਿ ਸਕਦੇ ਕਿੰਨੇ ਗੁਰੂਆਂ ਦੀ ਬਾਣੀ ਦਰਜ ਆ? 6 ਗੁਰੂਆਂ ਦੀ ਬਾਣੀ ਦਰਜ ਆ, ਠੀਕ ਹੈ। ਨੈਕਸਟ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੇ ਸ਼ਬਦ ਸਭ ਤੋਂ ਜ਼ਿਆਦਾ ਦਰਜ ਹਨ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸਭ ਤੋਂ ਜ਼ਿਆਦਾ ਦਰਜ ਆ। Option number B is the right answer. Next ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੇ ਸਭ ਤੋਂ ਘੱਟ ਸ਼ਬਦ ਹਨ? ਹਾਂਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਭ ਤੋਂ ਵੱਧ ਆ, ਠੀਕ ਹੈ, ਤੇ ਘੱਟ ਕਿੰਨਾ ਦੇ ਨੇ? ਸ਼੍ਰੀ ਗੁਰੂ ਅੰਗਦ ਦੇਵ ਜੀ ਦੇ, ਇਹਨਾਂ ਦੇ 62 ਆ। Option C is the right answer. Next ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਸ਼ਬਦ ਦਰਜ ਹਨ? ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ, ਤਾਂ 5894। Option A is the right answer. Next ਹੈ ਜੀ, ਪਹਿਲੇ ਤਿੰਨ ਗੁਰੂਆਂ ਦੀ ਬਾਣੀ ਦਾ ਸੰਗ੍ਰਹਿ ਗੁਰੂ ਅਰਜਨ ਦੇਵ ਜੀ ਨੇ ਕਿਸ ਤੋਂ ਪ੍ਰਾਪਤ ਕੀਤਾ? ਹਾਂਜੀ, ਪਹਿਲੇ ਤਿੰਨ ਗੁਰੂਆਂ ਦੀ ਬਾਣੀ ਇਕੱਠੀ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੇ, ਤੇ ਉਹ ਕਿੰਨਾ ਤੋਂ ਲਈ ਸੀ? ਬਾਬਾ ਮੋਹਨ ਜੀ ਤੋਂ। Option number D is the right answer. ਹੁਣ ਤੁਸੀਂ ਦੱਸੋ ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਕਿ ਬਾਬਾ ਮੋਹਨ ਜੀ ਕੌਣ ਸਨ? ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿੱਖਾਂ ਦਾ ਗੁਰੂ ਕਿਸ ਰੂਪ ਵਿੱਚ ਮੰਨਿਆ ਗਿਆ?
ਹਾਂਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਗੁਰੂ, ਪ੍ਰਗਟ ਗੁਰਾਂ ਦੀ ਦੇਹ ਦੇ ਰੂਪ ਵਿੱਚ ਮੰਨਿਆ ਗਿਆ। Option A is the right answer. Next ਹੈ, ਸੰਤ ਕਬੀਰ ਜੀ ਦੇ ਕਿੰਨੇ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਹਾਂਜੀ, ਸੰਤ ਕਬੀਰ ਜੀ ਦੇ 541 ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ। ਨੈਕਸਟ ਹੈ ਜੀ, ਆਦਿ ਗ੍ਰੰਥ ਵਿੱਚ ਭਗਤਾਂ ਤੇ ਸੰਤਾਂ ਵਿੱਚੋਂ ਸਭ ਤੋਂ ਜ਼ਿਆਦਾ ਕਿਸ ਦੇ ਸ਼ਬਦ ਹਨ? ਹਾਂਜੀ, ਭਗਤਾਂ ਜਾਂ ਸੰਤਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਸ਼ਬਦ ਨੇ ਭਗਤ ਕਬੀਰ ਜੀ ਦੇ। ਗੁਰੂਆਂ ਦੇ ਵਿੱਚੋਂ ਸਭ ਤੋਂ ਵੱਧ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਤੇ ਸਭ ਤੋਂ ਵੱਧ ਭਗਤਾਂ ਜਾਂ ਸੰਤਾਂ ਦੇ ਵਿੱਚੋਂ ਭਗਤ ਕਬੀਰ ਜੀ ਦੇ ਆ, ਠੀਕ ਹੈ। ਤੇ ਭਗਤ ਕਬੀਰ ਜੀ ਦੇ ਕਿੰਨੇ ਆ? 541। Option C is the right answer. Next ਹੈ, ਆਦਿ ਗ੍ਰੰਥ ਵਿੱਚ ਕਿਹੜੇ ਸਮਕਾਲੀ ਭਗਤ ਜਾਂ ਸੰਤ ਦੇ ਸ਼ਬਦਾਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਬੀ, ਸੱਜੂ ਦੇ। ਨੈਕਸਟ ਹੈ, ਆਦਿ ਗ੍ਰੰਥ ਵਿੱਚ ਕੁੱਲ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ? ਹਾਂਜੀ, ਆਦਿ ਗ੍ਰੰਥ ਦੇ ਵਿੱਚ 11 ਭੱਟਾਂ ਦੀ ਬਾਣੀ ਦਰਜ ਆ, ਠੀਕ ਹੈ। Option D is the right answer. 11 ਭੱਟਾਂ ਦੀ ਆ, 6 ਗੁਰੂਆਂ ਦੀ ਆ, ਠੀਕ ਹੈ, ਤੇ 15 ਭਗਤਾਂ ਦੀ ਆ। ਨੈਕਸਟ ਹੈ, ਸਹੀ ਜੋੜ ਬਣਾਓ। ਹਾਂਜੀ, ਸਹੀ ਜੋੜ ਬਣਾਉਣਾ, ਇੱਕ ਜਗ੍ਹਾ ਤੇ ਤੋਂ ਇੱਕ ਸਾਈਡ ਤੁਹਾਨੂੰ ਲਿਖਿਆ ਕਿ ਦਿੱਤਾ ਵਾ ਕਿ ਭਗਤਾਂ ਦੇ ਨਾਮ, ਦੂਸਰੀ ਸਾਈਡ ਉਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਆ ਇਹ ਲਿਖਿਆ ਹੋਇਆ। ਬਾਬਾ ਫਰੀਦ ਜੀ ਦੇ ਕੱਲ ਹੀ ਮੈਂ ਤੁਹਾਨੂੰ ਕਰਵਾਇਆ, 130 ਸ਼ਬਦ ਨੇ। ਭਗਤ ਕਬੀਰ ਜੀ ਮੈਂ ਤੁਹਾਨੂੰ ਹੁਣੇ ਹੀ ਦੱਸਿਆ 541 ਸ਼ਬਦ ਨੇ। ਭਗਤ ਰਵਿਦਾਸ ਜੀ ਦੇ 41 ਸ਼ਬਦ ਨੇ, ਠੀਕ ਹੈ। ਭਗਤ ਨਾਮਦੇਵ ਜੀ ਦੀ ਗੱਲ ਕਰੀਏ, ਭਗਤ ਨਾਮਦੇਵ ਜੀ ਦੀ ਗੱਲ ਕਰੀਏ ਤਾਂ ਇਹਨਾਂ ਦੇ 62 ਨੇ, ਠੀਕ ਹੈ। ਆਪਸ਼ਨ ਹੁਣ ਇੱਥੇ ਦੇਖੋ ਕਿਹੜੀ ਰਾਈਟ ਆਨਸਰ ਬਣ ਰਹੀ ਹੈ ਤੁਹਾਡੇ ਸਾਹਮਣੇ, ਆਪਸ਼ਨ ਬੀ। ਨੈਕਸਟ ਹੈ ਜੀ, ਸਹੀ ਜੋੜ ਬਣਾਓ। ਹੁਣ ਫਿਰ ਸਹੀ ਜੋੜ ਬਣਾਉਣਾ, ਇੱਕ ਸਾਈਡ ਗੁਰੂਆਂ ਦੇ ਨਾਮ ਆ ਤੇ ਦੂਸਰੀ ਸਾਈਡ ਉਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਨੇ ਇਹ ਲਿਖਿਆ ਗਿਆ ਹੈ, ਠੀਕ ਹੈ। ਤਾਂ ਗੁਰੂ ਨਾਨਕ ਦੇਵ ਜੀ ਦੇ ਕਿੰਨੇ ਸ਼ਬਦ ਆ? ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਇਹਨਾਂ ਦੇ ਸ਼ਬਦ ਆ ਜੀ 974 ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ 62 ਹੀ ਆ, ਠੀਕ ਹੈ। ਸ੍ਰੀ ਗੁਰੂ ਅਮਰਦਾਸ ਜੀ ਦੇ 907 ਆ ਤੇ ਗੁਰੂ ਰਾਮਦਾਸ ਜੀ ਦੇ 679 ਆ। ਤਾਂ ਆਪਸ਼ਨ ਨੰਬਰ ਇੱਥੇ ਰਾਈਟ ਕਿਹੜੀ ਬਣ ਰਹੀ ਆ? ਪਹਿਲੇ ਦਾ ਊੜਾ, ਦੂਜੇ ਦਾ ਆੜਾ, ਜਾਂ ਏ ਬੀ ਲਿਖ ਸਕਦੇ ਆ ਜਾਂ ਊੜਾ ਆੜਾ, ਠੀਕ ਹੈ। ਤਾਂ ਆਪਸ਼ਨ ਏ ਹੀ ਰਾਈਟ ਆਨਸਰ ਬਣ ਰਹੀ ਆ ਕਿ ਪਹਿਲੇ ਦਾ ਊੜਾ, ਦੂਜੇ ਦਾ ਆੜਾ, ਤੀਜੇ ਦਾ ਈੜੀ, ਚੌਥੇ ਦਾ ਸੱਸਾ। ਨੈਕਸਟ ਹੈ, ਭਗਤਾਂ, ਸੰਤਾਂ ਤੇ ਭੱਟਾਂ ਦੀ ਬਾਣੀ ਨੂੰ ਆਦਿ ਗ੍ਰੰਥ ਦੇ ਕਿਹੜੇ ਭਾਗ ਵਿੱਚ ਦਰਜ ਕੀਤਾ ਗਿਆ? ਹਾਂਜੀ, ਭਗਤਾਂ, ਸੰਤਾਂ ਤੇ ਭੱਟਾਂ ਦੀ ਬਾਣੀ ਨੂੰ ਆਦਿ ਗ੍ਰੰਥ ਦੇ ਤੀਜੇ ਭਾਗ ਦੇ ਵਿੱਚ ਦਰਜ ਕੀਤਾ ਗਿਆ। Option C is the right answer. Next ਹੈ ਜੀ, ਆਦਿ ਗ੍ਰੰਥ ਵਿੱਚ ਗੁਰੂਆਂ ਦੀ ਬਾਣੀ ਨੂੰ ਕਿੰਨੇ ਰਾਗਾਂ ਵਿੱਚ ਵੰਡਿਆ ਗਿਆ? ਹਾਂਜੀ, ਆਦਿ ਗ੍ਰੰਥ ਦੇ ਵਿੱਚ ਕੁੱਲ ਗੁਰੂਆਂ ਦੀ ਬਾਣੀ ਨੂੰ 31 ਰਾਗਾਂ ਦੇ ਵਿੱਚ ਵੰਡਿਆ ਗਿਆ। Option C is the right answer. Next ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਸ਼ਾ ਵਸਤੂ ਵਿੱਚ ਸ਼ਾਮਿਲ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਸ਼ਾ ਵਸਤੂ ਦੇ ਵਿੱਚ ਸ਼ਾਮਿਲ ਆ ਪਰਮਾਤਮਾ ਦੀ ਹੋਂਦ ਤੇ ਮਹਿਮਾ, ਗੁਰੂ ਦੀ ਮਹੱਤਤਾ, ਵਿਸ਼ਵ ਭਾਈਚਾਰਾ, ਸੱਚਖੰਡ ਦੀ ਪ੍ਰਾਪਤੀ। Option D is the right answer, ਉਪਰੋਕਤ ਸਾਰੇ। ਨੈਕਸਟ ਹੈ ਜੀ, ਆਦਿ ਗ੍ਰੰਥ ਵਿੱਚ ਵੱਖ-ਵੱਖ ਗੁਰੂਆਂ ਦੀ ਬਾਣੀ ਦਰਸਾਉਣ ਲਈ ਕਿਹੜਾ ਸ਼ਬਦ ਵਰਤਿਆ ਗਿਆ? ਹਾਂਜੀ, ਆਦਿ ਗ੍ਰੰਥ ਦੇ ਵਿੱਚ ਗੁਰੂਆਂ ਦੀ ਬਾਣੀ ਦਰਸਾਉਣ ਦੇ ਲਈ ਆਪਾਂ ਪੜ੍ਹਦੇ ਹਾਂ ਸ਼ਲੋਕ ਮਹੱਲਾ ਪਹਿਲਾ, ਇਹਦਾ ਮਤਲਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ। ਸ਼ਲੋਕ ਮਹੱਲਾ ਦੂਜਾ ਮਤਲਬ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਆ। ਸ਼ਲੋਕ ਮਹੱਲਾ ਤੀਜਾ ਮਤਲਬ ਕਿੰਨਾ ਦੀ ਬਾਣੀ ਆ ਗਈ ਉਹ? ਸ਼੍ਰੀ ਗੁਰੂ ਅਮਰਦਾਸ ਜੀ ਦੀ। ਸ਼ਲੋਕ ਮਹੱਲਾ ਚੌਥਾ ਸ਼੍ਰੀ ਗੁਰੂ ਰਾਮਦਾਸ ਜੀ। ਸ਼ਲੋਕ ਮਹੱਲਾ ਪੰਜਵਾਂ ਸ਼੍ਰੀ ਗੁਰੂ ਅਰਜਨ ਦੇਵ ਜੀ। ਸ਼ਲੋਕ ਮਹੱਲਾ ਛੇਵਾਂ, ਛੇਵੇਂ ਗੁਰੂ ਜੀ ਦੀ ਤਾਂ ਬਾਣੀ ਨਹੀਂ ਗੀ ਦਰਜ, ਪਹਿਲੇ ਪੰਜ ਗੁਰੂ ਸਾਹਿਬਾਨ ਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਹੈ, ਠੀਕ ਹੈ। ਸ਼ਲੋਕ ਮਹੱਲਾ ਨੌਵਾਂ। ਤੁਹਾਨੂੰ ਇਹ ਵੀ ਆ ਸਕਦਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਹੜਾ ਮਹੱਲਾ ਦਰਜ ਨਹੀਂ ਹੈ। ਆਪਸ਼ਨ ਏ ਮਹੱਲਾ ਪਹਿਲਾ, ਆਪਸ਼ਨ ਬੀ ਮਹੱਲਾ ਦੂਜਾ, ਆਪਸ਼ਨ ਸੀ ਮਹੱਲਾ ਸੱਤਵਾਂ, ਆਪਸ਼ਨ ਡੀ ਮਹੱਲਾ ਨੌਵਾਂ। ਤਾਂ ਤੁਸੀਂ ਮਹੱਲਾ ਸੱਤਵਾਂ ਲਗਾਓਗੇ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਜਿਹੜੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਆ, ਉਹਨਾਂ ਦੇ ਨਾਲ ਮਹੱਲਾ ਮੈਂਸ਼ਨ ਹੋ ਜਾਂਦਾ ਜਾਂ ਮਹੱਲੇ ਦੇ ਨਾਲ ਦਰਸਾਇਆ ਗਿਆ ਵਾ। ਨੈਕਸਟ ਹੈ ਜੀ, ਗੁਰਦੁਆਰਿਆਂ ਵਿੱਚ ਅੰਮ੍ਰਿਤ ਵੇਲੇ ਕਿਹੜੇ ਗੁਰੂ ਦੀ ਬਾਣੀ ਦਾ ਪਾਠ ਕੀਤਾ ਜਾਂਦਾ? ਹਾਂਜੀ, ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਪਾਠ ਕੀਤਾ ਜਾਂਦਾ। Option A is the right answer. Next ਹੈ ਜੀ, ਆਦਿ ਗ੍ਰੰਥ ਵਿੱਚ ਦਰਜ ਬਾਣੀਆਂ ਨੂੰ ਕਿੰਨੇ ਰਾਗਾਂ ਵਿੱਚ ਹਾਂਜੀ, ਆਦਿ ਗ੍ਰੰਥ ਵਿੱਚ ਦਰਜ ਬਾਣੀ ਨੂੰ ਰਾਗਾਂ ਦੇ ਵਿੱਚ ਸੰਕਲਿਤ ਕਿਸ ਗੁਰੂ ਨੇ ਕੀਤਾ? ਗੁਰੂ ਅਰਜਨ ਦੇਵ ਜੀ ਨੇ। Option B is the right answer. Next ਹੈ ਜੀ, ਅੰਮ੍ਰਿਤ ਵੇਲੇ ਗੁਰਦੁਆਰਿਆਂ ਵਿੱਚ ਕਿਹੜੀ ਬਾਣੀ ਦਾ ਪਾਠ ਕੀਤਾ ਜਾਂਦਾ? ਹਾਂਜੀ, ਅੰਮ੍ਰਿਤ ਵੇਲੇ ਗੁਰਦੁਆਰਿਆਂ ਦੇ ਵਿੱਚ ਪੰਜ ਬਾਣੀਆਂ ਦਾ ਪਾਠ ਹੁੰਦਾ ਵੈਸੇ ਤਾਂ ਮੇਨ, ਤੇ ਹੁਣ ਇੱਥੇ ਜਿਹੜੀਆਂ ਆਪਸ਼ਨ ਤੇ ਵੀ ਕੁਝ ਆਨਸਰ ਡਿਪੈਂਡ ਹੁੰਦੇ ਆ, ਜਪਜੀ ਸਾਹਿਬ, ਆਨੰਦ ਸਾਹਿਬ, ਜਾਪ ਸਾਹਿਬ, ਆਸਾਂ ਦੀ ਵਾਰ। ਤਾਂ option D is the right answer ਹੈ, ਉਪਰੋਕਤ ਸਾਰੇ। ਨੈਕਸਟ ਹੈ ਜੀ, ਸਿੱਖ ਪੰਥ ਦਾ ਪ੍ਰਮੁੱਖ ਧਾਰਮਿਕ ਗ੍ਰੰਥ ਕਿਹੜਾ ਹੈ? ਹਾਂਜੀ, ਸਿੱਖ ਧਰਮ ਦੇ ਵਿੱਚ ਧਾਰਮਿਕ ਗ੍ਰੰਥ ਆ ਜਿਹੜਾ ਮੁੱਖ ਉਹ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। Option B is the right answer. Next ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਕਿਹੜੇ ਗੁਰੂ ਜੀ ਦੀ ਬਾਣੀ ਤੋਂ ਹੁੰਦਾ ਹੈ?
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਤੋਂ ਹੁੰਦਾ। Option A is the right answer. Next ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਲ ਸਰੂਪ ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਲ ਸਰੂਪ, ਬੀੜ ਜਿਹਨੂੰ ਬੋਲ ਦਿੰਨੇ ਆ ਆਪਾਂ, ਇਹ ਕਿੱਥੇ ਸਥਾਪਿਤ ਕੀਤਾ ਗਿਆ ਸੀ? ਮੂਲ ਮਤਲਬ ਜਿਹੜਾ ਸਭ ਤੋਂ ਪਹਿਲਾਂ ਗ੍ਰੰਥ ਸਾਹਿਬ ਦਰਜ ਲਿਖਿਆ ਗਿਆ ਸੀ, ਤਾਂ ਉਹ ਕਰਤਾਰਪੁਰ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। Option D is the right answer. Next ਹੈ ਜੀ, ਪਹਿਲੀ ਅਤੇ ਆਖਰੀ ਔਰਤ ਜਿਸ ਦਾ ਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਹਾਂਜੀ, ਪਹਿਲੀ ਅਤੇ ਆਖਰੀ ਔਰਤ ਕੌਣ ਆ ਜਿਨ੍ਹਾਂ ਦਾ ਨਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਆ? ਤਾਂ ਉਹ ਨੇ ਜੀ ਬੀਬੀ ਖੀਵੀ। ਠੀਕ ਹੈ, Option B is the right answer. Next ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੀ ਬਾਣੀ ਰਾਗ ਰਹਿਤ ਹੈ? ਹਾਂਜੀ, ਉਹ ਕਿਹੜੀ ਬਾਣੀ ਆ ਜਿਸ ਦੇ ਵਿੱਚ ਕੋਈ ਵੀ ਰਾਗ ਨਹੀਂਗਾ? ਤਾਂ ਰਾਈਟ ਆਨਸਰ ਹੈ ਜੀ ਜਪਜੀ ਸਾਹਿਬ। Option D is the right answer. Next ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੀਆਂ ਧੁਨੀਆਂ ਹਨ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ 9 ਧੁਨੀਆਂ ਨੇ। Option D is the right answer. Next ਹੈ, ਆਦਿ ਗ੍ਰੰਥ ਸਾਹਿਬ ਨੂੰ ਅੰਤਿਮ ਰੂਪ ਕਿਸ ਨੇ ਦਿੱਤਾ? ਹਾਂਜੀ, ਆਦਿ ਗ੍ਰੰਥ ਸਾਹਿਬ ਨੂੰ ਅੰਤਿਮ ਰੂਪ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ। Option D is the right answer. Next ਹੈ, ਆਦਿ ਗ੍ਰੰਥ ਸਾਹਿਬ ਬਾਰੇ ਇਹ ਸ਼ਬਦ ਕਿਸ ਨੇ ਕਹੇ? ਸੁਮੇਲ ਦੀ ਸਭ ਤੋਂ ਮਹਾਨ ਅਤੇ ਸਹੀ ਅਰਥਾਂ ਵਿੱਚ ਸਤਿਕਾਰਯੋਗ ਪੁਸਤਕ। ਇਹ ਅਕਬਰ ਨੇ ਕਿਹਾ ਸੀ। Option C is the right answer. Next ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ 400 ਸਾਲਾਂ ਪ੍ਰਕਾਸ਼ ਉਤਸਵ 2007 ਵਿੱਚ ਕਿੱਥੇ ਮਨਾਇਆ ਗਿਆ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 400 ਸਾਲਾਂ ਪ੍ਰਕਾਸ਼ ਉਤਸਵ 2007 ਦੇ ਵਿੱਚ ਮਨਾਇਆ ਗਿਆ ਸੀ ਅੰਮ੍ਰਿਤਸਰ ਵਿੱਚ। Option A is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.